ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ, 10 ਵੱਜ ਗਏ ਹੋਣਗੇ ਜੀ ਹੁਣ, ਜਾਂ 5-4 ਮਿੰਟ ਰਹਿੰਦੇ ਹੋਣਗੇ। ਤੇ ਅਸੀਂ ਜਾਂਦੇ ਹਾਂ ਜੀ ਰਾਜੀਏ, ਕਿਉਂਕਿ ਰਾਜੀਏ ਮੇਲੀ ਹੈ ਤੇ ਹੋਰਾਂ ਪਿੰਡ ਮੇਲੇ ਲੱਗਦੇ, ਸਾਡੇ ਪਿੰਡ ਲੱਗਦੀ ਹੈ ਮੇਲੀ। ਤੇ ਮੇਲੀ ਇਸ ਕਰਕੇ ਕਿਹਾ ਜਾਂਦਾ ਜੀ, ਮਾਤਾ ਰਾਣੀ ਦਾ ਮੇਲੀ ਹੈਗੀ। ਤੇ ਪਹਿਲਾਂ ਉੱਥੇ ਜਦੋਂ ਅਸੀਂ ਛੋਟੇ ਹੁੰਦੇ, ਪਹਿਲਾਂ ਤੋਂ ਹੀ ਲੱਗਦੀ ਹੈਗੀ, ਸਾਡੇ ਪਾਪਾ ਜੀ ਹੋਰਾਂ ਤੋਂ ਵੀ ਪਹਿਲਾਂ ਦੀ। ਤੇ ਜਦੋਂ ਅਸੀਂ ਛੋਟੇ ਹੁੰਦੇ, ਉੱਥੇ ਨਾ ਸਵੇਰੇ ਸਵੇਰੇ ਮੱਥਾ ਟੇਕ ਟੇਕ ਮੁੜੀ ਜਾਂਦੇ। ਹੁਣ ਤਾਂ ਮੇਲਾ ਹੈਗਾ, ਕੱਲ੍ਹ ਵੀ ਭਰਿਆ ਸੀ, ਅੱਜ ਵੀ ਭਰਦਾ ਹੈਗਾ। ਅੱਜ ਹੈਗੀ ਹੈ 21, 20 ਤੇ 21 ਤਰੀਕ ਦਾ 2 ਦਿਨਾਂ ਦਾ ਮੇਲਾ ਭਰਿਆ ਹੈਗਾ। ਇਹ ਨੇਰੀ ਸੱਤੇ ਦਾ ਤੇ ਹੁੰਦਾ ਹੈਗਾ, ਹਨਾ। ਤੇ ਪਰ ਅਸੀਂ ਮਾਤਾ ਰਾਣੀ ਨੂੰ ਵਿਚਾਰੀ ਨੂੰ ਮੰਨਦੇ ਨਹੀਂ, ਨਾ ਹੀ ਵਿਚਾਰੀ ਨੇ ਸਾਨੂੰ ਕੁਛ ਕਿਹਾ ਕਿਤੇ, ਹਨਾ, ਨਾ ਹੀ ਅਸੀਂ ਵਿਚਾਰੀ ਨੂੰ ਮੰਨਦੇ ਆਂਗੇ। ਤੇ ਮੈਂ ਤਾਂ ਕਦੇ ਅਸੀਂ ਮੇਲੇ ਤੇ ਨਹੀਂ ਗਏ। ਇੱਕ ਸਾਲ ਪਹਿਲਾਂ, ਕਈ ਸਾਲ ਹੋ ਗਏ, ਉਰੋਂ ਗਈ ਸੀ, ਜਦੋਂ ਆਪਾਂ ਚੈਨਲ ਬਣਾਇਆ ਬਣਾਇਆ ਹੈਗਾ। ਤੇ ਐਤਕੀਂ ਸੁਖਮਨ ਕਹੀ ਜਾਂਦੀ ਹੈ ਕਿੱਦੇ ਨਾਨਕਿਆਂ ਦੇ ਪਿੰਡ ਮੇਲਾ, ਕਹਿੰਦੀ ਉਰੋਂ ਵੀ ਸਾਰਾ ਪਿੰਡ ਜਾਂਦਾ ਮੱਥਾ ਟੇਕਣ, ਜਿਹੜੇ ਮੰਨਦੇ ਨੇ ਮਾਈ ਰਾਣੀ ਨੂੰ। ਤੇ ਬਹੁਤ ਸਾਰਾ ਇਕੱਠ ਹੁੰਦਾ ਲਵੇ ਲਵੇ ਪਿੰਡਾਂ ਦਾ, ਕਿਉਂਕਿ ਨੇਰੇ ਵੱਧ ਜਾਂਦੇ ਨੇਗੇ। ਤੇ ਹੁਣ ਮੇਲਾ ਭਰਨ ਲੱਗ ਗਿਆ, ਹਨਾ। ਤੇ ਜਦੋਂ ਅਸੀਂ ਕੁਮਾਰੀਆਂ ਹੁੰਦੀਆਂ, ਪਰ ਅਸੀਂ ਵੀ ਨੀ ਕਦੇ ਇੰਨਾ ਖਾਸ ਗਈਆਂ ਸੀਗੀਆਂ। ਜਦੋਂ ਮੱਥਾ ਟੇਕਣ ਜਾਂਦੀ ਸਾਡੀ ਮੰਮੀ, ਹਨਾ, ਤਾਈਆਂ ਚਾਚੀਆਂ ਇਕੱਠੀਆਂ ਹੋ ਕੇ ਇਹੋ ਜਿਹੇ ਵੇਲੇ ਜਾਂਦੀਆਂ। ਨਹੀਂ ਉਹ ਕੰਮ ਕਰਕੇ ਪਹਿਲਾਂ ਨੇਰੇ ਨੇਰੇ ਮੱਥਾ ਟੇਕ ਕੇ ਆਉਂਦੀਆਂ, ਫਿਰ ਜਦੋਂ ਸਾਡੀ ਸੁਰਤ ਜਿਹੀ ਸੰਭਲ ਗਈ, ਫਿਰ ਅਸੀਂ, ਹਨਾ, ਦਿਨੇ ਜਾਣ ਲੱਗ ਗਏ ਵੀ ਚੱਲ ਉੱਥੇ ਖਾ ਪੀ ਆਵਾਂਗੇ, ਕੁਛ ਚੀਜ਼ ਲਿਆਵਾਂਗੇ। ਕੁੜੀਆਂ ਤਾਂ ਚੂੜੀਆਂ ਸਾਂਪਾਂ ਜਿਹੀਆਂ ਦਾ ਹੁੰਦਾ, ਹੁਣ ਤਾਂ ਉਹ ਵੀ ਸ਼ੌਂਕ ਨਹੀਂ ਰਿਹਾ, ਹਨਾ। ਤੇ ਇਹ ਵੀ ਸ਼ੌਂਕ ਆਪਣੀ ਉਮਰ ਉਮਰ ਦੇ ਹੁੰਦੇ ਨੇਗੇ। ਤੇ ਤੁਹਾਨੂੰ ਦਿਖਾਉਣਾ ਹੈਗਾ ਸਾਡੇ ਪਿੰਡ ਦੀ ਮੇਲੀ। ਤੇ ਤੁਸੀਂ ਸਾਰੇ ਪਿੰਡਾਂ ਦੇ ਮੇਲੇ ਤਾਂ ਬਥੇਰੇ ਵਾਰੀ ਦੇਖੇ ਨੇ, ਪਰ ਮੇਲੀ ਅੱਜ ਦੇਖੋਗੇ, ਤੁਹਾਨੂੰ ਅੱਜ ਦਿਖਾਵਾਂਗੇ ਮੇਲੀ। ਤੇ ਸਰਦਾਰ ਜੀ ਗਏ ਹੋਏ ਨੇ ਭੈਣ ਕੇ ਘਰੇ, ਕੱਲ੍ਹ ਨੂੰ ਪੈਣੀ ਆ ਜੀ ਉਹਨਾਂ ਦੇ ਸੱਤ ਕੋਠੀ ਦੀ। ਤੇ ਉਹ ਸਾਨੂੰ ਤਾਰ ਕੇ ਆਉਣਗੇ ਤੇ ਫਿਰ ਲੈ ਆਉਣਗੇ, ਚਾਹੇ ਤਰਸੇਮ ਛੱਡ ਜੇ, ਚਾਹੇ ਤਾਰੇ ਲੈ ਆਉਣ। ਨੇੜੇ ਦੀ ਐ ਮੌਜ ਹੁੰਦੀ ਹੈ, ਬਸ 5 ਮਿੰਟਾਂ ਦਾ ਰਾਹ ਹੀ ਹੈ ਮੋਟਰਸਾਈਕਲ ਤੇ। ਤੇ ਸਾਨੂੰ ਤਾਰ ਕੇ ਆਉਣਗੇ ਤੇ ਜਿਵੇਂ ਅਸੀਂ 2 ਘੰਟੇ ਲਾਏ ਆਏ, 4 ਲਾਏ, ਉਹ ਸਾਡੀ ਮਰਜ਼ੀ ਹੈ। ਤੇ ਆਪਣੇ ਕੰਮ ਧੰਦੇ ਹੋ ਗਏ ਨੇਗੇ ਸਾਰੇ। ਤੇ ਹਾਂ, ਦੇਖਣ ਆ ਗਏ ਮੇਲਾ। ਤੇ ਤਰਸੇਮ ਘਰੇ ਨਹੀਂ ਹੈਗਾ, ਜੋਤ ਗਿਆ ਹੋਇਆ ਅਮਰਤ ਕੋਲੇ। ਆਵਣ ਉਹਨੂੰ ਨਾ, ਉਹ ਠੰਡੇ ਪਾਣੀ ਨਾਲ ਕੁੜੀ ਦਾ ਸਾਹ ਚੜਾਤਾ।
ਨਾ, ਨਾ।
ਹੱਸਦੀ ਆ, ਹੱਸਦੀ ਆ।
ਹੱਸਦੀ ਆ,
ਹੱਸਦੀ ਆ, ਹੱਸਦੀ ਆ, ਖੁਸ਼ ਹੁੰਦੀ ਆ।
ਅੱਛਾ।
ਤੇਰੀ ਮਾਸੀ ਦੀ ਕੋਈ ਪਰਵਾਹ ਨਹੀਂ, ਉੱਧਰ ਗਈ ਹੋਈ ਆ। ਬੱਬੂ ਨਾਲ ਪਹਿਲਾਂ ਹੀ ਆ ਗਈ।
ਨਵਾਉਂਦੀ ਐ, ਅਮਨ ਨਵਾਉਂਦੀ ਐ ਪ੍ਰਭਜੋਤ ਨੂੰ।
ਨਹੀਂ, ਹਾਂ, ਹੱਸਦੀ ਮੈਂ ਹੁਣ ਤੇ ਰੋਂਦੀ। ਮੈਂ ਤਾਂ ਠੰਡੇ ਪਾਣੀ ਚ ਡੋਬਤੀ।
ਖੁਸ਼ ਰਹਿੰਦੀ ਆ ਉਹਦੇ ਨਾਲ। ਹਾਂ। ਬਹੁਤ ਜ਼ਿਆਦਾ ਖੁਸ਼ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਗੁਰਮਨ ਉਹ ਸੁਖਮਨ ਰਹਿ ਗਈ ਵਿਚਾਰੀ ਭਾਈ। ਮੇਰੀ ਦੋਹਤੀ ਆਈ ਆ, ਨੈਤੀ ਆਈ ਆ ਮੇਲਾ ਦੇਖਣ। ਤੇ ਜਾਵਾਂਗੇ ਅਸੀਂ ਹੁਣ ਚਾਹ ਪਾਣੀ ਪੀ ਕੇ ਮੇਲੇ ਤੇ।
ਆਹ ਕੀ ਕੁਮਾਰ ਹੈ ਬੇਬੇ?
ਨਾ ਭੂਆ, ਕੁਮਾਰ ਨਹੀਂ ਹੈਗਾ ਇਹ। ਐਂ ਕਹਿੰਦੇ ਹੁੰਦੇ ਆ, ਇਹ ਨਾ ਸੱਪ ਨਹੀਂ ਆਉਂਦਾ ਘਰੇ।
ਅੱਛਾ, ਇਹਦੇ ਨਾਲ ਨਾਗਣੀ ਹੈ।
ਸਪੇਰਾ ਹੈ ਫਿਰ ਤਾਂ।
ਨਾਗਣੀ ਦਾ ਵੀ ਹੁੰਦਾ।
ਇਹ ਆਪਣੇ ਤਾਂ ਆਪ ਲਾਉਣ ਵਾਲਾ ਸਾਡੇ ਤਾਂ ਵਾਧੂ ਰਹਿੰਦੇ ਨੇ ਸੱਪ ਕੇਲੇ।
ਉਹ ਕੁਮਾਰ ਤਾਂ ਉੱਥੇ ਲਾਇਆ ਪਿਆ ਬਾਹਰ।
ਉਹਦੇ ਕੋਲ ਤਾਂ ਪੱਕਾ ਕਰ ਲਿਆ ਹੁਣ।
ਉਹ ਐ ਚੋਂ ਬੀ ਬੂ ਤਾਂ ਕਿਰਦਾ ਨਹੀਂ, ਤਾਂ ਹੀ ਲਾਉਣਾ ਪੈਂਦਾ ਹੋਊ ਵੀ, ਫਿਰ ਕਿਰਦਾ ਵੀ ਹੋਊਗਾ ਬੀ ਤਾਂ, ਹਨਾ? ਕੀ ਪਤਾ ਲੱਗੇ।
ਸਾਡੇ ਤਾਂ ਸੱਪਾਂ ਦਾ ਘਰ ਹੀ ਬਣਿਆ ਰਹਿੰਦਾ ਹਰ ਵਕਤ।
ਹੁਣ ਸੱਪ ਆਉਣ ਲੱਗ ਜਾਣਗੇ। ਆਹ ਉਹਨੇ ਹੋਰ ਲਿਆ ਕੇ ਲਾਤਾ ਸੁਖਪਾਲ ਨੇ, ਉਹ ਫੁੱਲ ਜ਼ਿਆਦਾ ਕਿੰਨਾ ਸੋਹਣਾ ਲੱਗਦਾ।
ਹਾਂ।
ਉਹ ਬਾਹਲੇ ਬੂਟੇ ਲਿਆ ਕੇ।
ਉਹੀ ਲਿਆ ਕੇ ਲਾਉਂਦੀ ਆ ਸਾਡੇ, ਆ ਵੀ ਉਸੇ ਨੇ ਲਾਇਆ।
ਕਿਹੜੀ ਅੱਛਾ।
ਪੰਮਾ ਵਾਲੀ ਨੇ। ਸੁਖਪਾਲ ਨੇ, ਉਹਨੂੰ ਸ਼ੌਂਕ ਆ।
ਹੁਣ ਦੁਬਾਰੇ ਲੱਗ ਗਈ ਉਹ?
ਨਾ, ਉਹ
ਆਉਂਦੀ ਰਹਿੰਦੀ ਹੋਈ ਆ ਉਹ ਤਾਂ ਵਿਚਾਰੀ ਬਿੰਦ ਝੱਟ।
ਅੱਛਾ, ਉਹ ਆ ਜਾਂਦੀ ਹੋਊ ਗੇੜਾ ਮਾਰਨ। ਅੱਛਾ।
ਮੰਮੀ ਨੇ ਪੋਚਾ ਪੂਚਾ।
ਤੌਲੇ। ਏ ਤੌਲੇ। ਬੈ ਤੌਲੂ। ਆ ਸਕੂਲ ਨਹੀਂ ਗਈ?
ਛੁੱਟੀ ਹੋ ਗਈ।
ਛੁੱਟੀ ਹੋ ਗਈ। ਪੇਪਰ ਵਧੀਆ ਹੋ ਗਏ?
ਹਾਂ, ਪੇਪਰ ਵਧੀਆ ਹੋ ਗਏ, ਪੇਪਰ ਤਾਂ ਹਾਂ, ਵਧੀਆ ਆ ਜਾਣਗੇ।
ਵਧੀਆ ਨੰਬਰ ਆ ਜਾਣਗੇ? ਕੈ ਪਰਸੈਂਟ? 90?
ਹਾਂ, ਆ ਜਾਣਗੇ।
90?
80 ਕੁ ਤਾਂ ਆ ਜਾਣਗੇ।
80 ਆ ਜਾਣਗੇ।
ਜੋਤ ਨੂੰ?
ਜੋਤ ਦਾ ਤਾਂ ਨਹੀਂ ਹਜੇ ਪਤਾ ਥੋੜੀ।
ਜੋਤ ਦੇ ਤਾਂ ਪੇਪਰ ਔਖੇ ਨੇ, ਗੁਰਮਨ ਤੇ ਜੋਤ ਦੇ ਕੰਮ ਔਖਾ ਹੀ ਹੈ, ਬੋਰਡ ਦੀ ਕਲਾਸ ਆ।
ਇਹਨਾਂ ਦੇ ਇੱਕੋ ਜਿਹੇ ਪੇਪਰ ਸੀਗੇ ਨਾ।
ਇਹਨਾਂ ਦੇ ਇੱਕੋ ਜਿਹੇ ਪੇਪਰ ਸੀ ਭਾਈ। ਫਿਰ ਮੇਲੇ ਤੇ ਕੀ ਦਵਾਏਂਗੀ ਭੂਆ ਨੂੰ?
ਤੈਨੂੰ ਭੂਆ ਦਵਾ ਦੂੰ ਕੁਛ, ਕੜਾ ਦਵਾ ਦੂੰਗੀ।
ਹਾਂ, ਪਤਾ ਹੈ, ਪਤਾ ਨਹੀਂ ਤੈਨੂੰ ਵੀ ਭੂਆ ਤਾਂ ਚੂੜੀਆਂ ਤਾਂ ਪਾਉਂਦੀ ਨਹੀਂ ਹੈਗੀ।
ਤੂੰ ਕੀ ਦਵਾਏਂਗੀ ਭੂਆ ਮੈਨੂੰ?
ਤੂੰ ਕੀ ਲਏਂਗੀ, ਲੈ ਲਈ। ਹੈਂ?
ਦਵਾ ਦੂੰਗੀ।
ਹੈਂ? ਤੂੰ ਕੀ ਲਏਂਗੀ?
ਇਹ ਜੋ ਹੱਥ ਭੁੱਲ ਲਈ।
ਦੇਖ ਲੈ ਭੂਆ ਨਾ ਮੱਥਾ ਟੇਕ ਆਈ, ਢੱਡਰੀਆਂ ਵਾਲੀ ਭੂਆ ਵੀ ਇੱਥੇ ਮੱਥਾ ਟੇਕਣ ਆਉਂਦੀ ਆ। ਮੱਥਾ ਟੇਕ ਕੇ ਦੇਖ ਲੈ, ਮੂਲ ਨਾਲੋਂ ਵਿਆਜ ਪਿਆਰਾ। ਪਰਨੀਤ ਨੂੰ ਚੂੜੀਆਂ ਲਿਆ ਕੇ ਦਿੱਤੀਆਂ ਨੇ ਨੀਤੂ ਨੂੰ ਭੂਆ ਨੇ।
ਪੈਂਦੀਆਂ ਨਹੀਂ ਭੈਣੇ।
ਪੈਣੀਆਂ ਨਹੀਂ ਭੂਆ, ਸਾਬਣ ਲਾ ਕੇ ਤਾਂ ਬੇਸ਼ੱਕ ਪੈ ਜਾਣ।
ਛੋਟੀਆਂ ਨੇ।
ਫਿਰ ਇਹ ਕੱਢੂਗੀ ਸਕੂਲ ਜਾਂਦੀ।
ਦੋ ਹੀ ਪਾਊਂ, ਬਾਹਲੀਆਂ ਨਹੀਂ ਪਾਉਂਦੀ। ਆਹ ਤਾਂ ਦੋ ਪੈਣਗੀਆਂ।
ਪਾਊਗੀ, ਮਾਈ ਰਾਣੀ ਦੀ ਚੇਲੀ ਆ।
ਮਾਈ ਰਾਣੀ ਦੀ ਚੇਲੀ।
ਲੈ ਭੂਆ, ਭੂਆ ਦੇ ਨਾਲ
ਆਹ ਦੋ ਤਾਂ ਪੈਣਗੀਆਂ, ਆਹ ਤਾਂ ਦੋ ਪੈਣਗੀਆਂ।
ਮਾਰਤੀ ਵਿਚਾਰੀ, ਮਾਰਤੀ।
ਜੇ ਟੁੱਟ ਜਾਣਗੇ ਤੇ ਇਹ ਪੈ ਜਾਣਗੀਆਂ।
ਆਹ ਦੁੱਖ ਵਾਲਾ ਲੱਗੀ ਜਾਂਦਾ ਭੂਆ, ਸਾਬਣ ਨਾਲ ਲਾ ਲੈਣੀ ਆ।
ਸਾਬਣ ਲਾਏਂਗੇ ਓਨੇ ਚਿਰ ਤਾਂ ਚੂੜੀਆਂ ਪੈ ਜਾਣਗੀਆਂ।
ਮਾਰਤੀ ਵਿਚਾਰੀ।
ਭੂਆ ਸਾਡੀ ਦੇਖ ਲੈ, ਸਾਡੇ ਨਾਲ ਵੀ ਇਹੀ ਧੱਕਾ ਕਰਦੀ ਹੁੰਦੀ ਸੀ, ਦੇਖ ਲੈ।
ਇਹ ਵੱਡੀ ਭੂਆ ਭਾਈ।
ਧੱਕਾ।
ਹਾਏ ਹਾਏ ਭੂਆ, ਇੱਥੋਂ ਵੱਜਦੀ ਆ, ਟੁੱਟੀ ਵੀ ਹੈਗੀ।
ਹੈਂ? ਲੈ ਜਾ।
ਮੈਂ ਅਮਨ ਦੀ ਨਣਦ, ਇਹ ਬੀਬੀ ਦੀ ਨਣਦ ਆ।
ਨੇੜੇ ਨੇੜੇ ਆ, ਮੌਜ ਆ ਹਨਾ ਭੂਆ?
ਦੁੱਖ ਲੱਗਦਾ, ਇੱਕ ਮਿੰਟ ਛੱਡ ਦੇ।
ਮਾਰਤੀ ਵਿਚਾਰੀ।
ਸੱਚੀ ਮਾਰਤੀ।
ਸੱਚੀ ਮਾਰਤੀ ਭੂਆ ਨੇ। ਨੀਤੂ।
ਦੁੱਖ ਲੱਗਦਾ।
ਪੈ ਗਈਆਂ।
ਪੈ ਗਈਆਂ, ਪੈ ਗਈਆਂ। ਭੂਆ ਤਾਂ ਚੂੜੀਆਂ ਲਿਆਤੀ ਆ, ਪਾ ਕੇ ਛੱਡੂ ਤੇਰੇ।
ਕੋਈ ਪੰਜ ਨੇ ਆ ਨਹੀਂ ਪਾਉਂਦੀ ਤੈਨੂੰ।
ਹੋਰ ਪਾਉਣੀਆਂ ਨੇ?
ਪੈਸੇ ਦੇਊਂਗੀ, ਆਪਦੇ ਪਸੰਦ ਦੇ ਪਵਾਊ, ਪਸੰਦ ਦੇ ਪਵਾ ਕੇ ਨਾ।
ਮਾਰਤੀ ਵਿਚਾਰੀ।
ਨਾ ਦੇ।
ਉਰੇ ਲਾ ਦੇ ਆ ਭਾਈ ਨੇ ਦਾ ਰੱਖੋ ਮਾੜੀ ਮੋਟੀ ਨਾ ਦਿਆ ਚੰਗਾ।
ਉਰੇ ਲਾ ਦੇ।
ਥੱਲੇ ਜਾ ਕੇ ਮਿੱਟੀ ਕੱਢੋ ਜੀ। ਜੈ ਮਾਤਾ ਦੀ।
ਮਾਤਾ ਰਾਣੀ ਸਦਾ ਖੁਸ਼ ਰੱਖਣ। 10 ਲੱਖ ਦਾਮੜੇ ਇੱਕ ਮੇਰਾ ਵੀਰ, 10 ਲੱਖ ਦਾਮੜੇ ਇੱਕ ਮੇਰਾ ਵੀਰ ਹੋਰ ਸੇਵਾ ਕਰਕੇ ਜਾਂਦੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਮਾਤਾ ਰਾਣੀਆਂ ਸਦਾ ਖੁਸ਼ ਰੱਖਣ, ਸਦਾ ਤਰੱਕੀਆਂ ਬਖਸ਼ਣ ਜੀ।
ਤੇ ਮਿੱਟੀ ਕੱਢਦੀਆਂ ਸੱਸ ਨੂੰ। ਇਸ ਤਰ੍ਹਾਂ ਹੀ। ਹੋਰ।
ਭੂਆ, ਅਸੀਂ ਉੱਧਰ ਝੂਟ ਲਵਾਂਗੇ, ਠੀਕ ਹੈ?
ਲੈ ਲਓ ਝੂਟ, ਨੀਤੂ ਤਾਂ ਝੂਟਿਆਂ ਦੀ ਮਰੀ ਹੋਈ ਆ।
ਆਹ ਲੈ ਲਿਆ ਮੈਂ।
ਇਹ ਕੀ ਆ?
ਇਹ ਚ ਜਿਵੇਂ ਆਹ ਦੇਖੋ।
ਪੈਨ ਪੈਨਸਲ ਪਾਉਣ ਨੂੰ।
ਇਹ ਚ ਜਿਵੇਂ ਪੈਨਸਿਲ ਪਾਉਣ। ਆਹ ਦੇਖੋ ਭੂਆ।
ਇੱਧਰ ਆਏ ਮਾਈਆਂ ਰਾਣੀਆਂ ਨੂੰ। ਆਏ ਗਰੀਬ ਜਨਤਾ ਲੈ ਜਾਂਦੇ ਗੁਲਗੁਲੇ ਗਲਗਲੇ। ਝੂਟਾ ਲੈਂਦੇ ਜਵਾਕ। ਉਹ ਤੇ ਤਾਂ ਮਰ ਜਾਣਗੀਆਂ, ਉਲਟੀਆਂ ਲੱਗ ਜਾਣਗੀਆਂ, ਮਰਨਗੀਆਂ।
ਇੱਥੇ ਲੈ ਲਓ ਗੱਡੀ ਤੇ ਬਹਿ ਕੇ।
ਮੈਂ ਐਡੀ ਹੁਣ, ਮੈਂ ਐਡੀ ਹੁਣ ਇੱਥੇ ਬੈਠੂੰਗੀ।
ਚੱਲ ਬੈਠ।
ਇਹ ਜਵਾਕਾਂ ਵਾਸਤੇ ਆ।
ਫਿਰ ਜਵਾਕ
ਹੋਈ ਤੂੰ, ਜਵਾਕੜੀਆਂ ਆ।
ਬਹਿ ਜਾ, ਤੂੰ ਵੀ ਬਹਿ ਜਾ ਕੁੜੀਏ, ਛੋਟੀ ਹੈ।
ਚਲੋ ਜੀ, ਇਹ ਬੱਚੇ ਲੈਂਦੇ ਨੇ ਝੂਟੇ।
ਘੇਰ ਨਹੀਂ ਆਉਂਦੀ ਇਹਨਾਂ ਨੂੰ, ਮੈਨੂੰ ਤਾਂ ਘੇਰ ਆ ਜਾਂਦੀ ਹੈ। ਤੂੰ ਵੀ ਬਹਿ ਜਾ ਹੁਣ। ਜੈ ਵੱਡੀਆਂ। ਆ ਜਾ ਭਰਾਵਾ। ਆ ਦੇਖ, ਮਾਮੀ ਦੇ ਘਰੇ ਮੇਲਾ ਗਾ।
ਕੁੜੀਆਂ ਭਾਈ ਮੇਲਾ ਦੇਖਣ ਆਈਆਂ ਨੇ ਸਾਡਾ। ਦੇਖੋ ਭਾਈ, ਖਾਓ ਪੀਓ, ਕੀ ਖਾਣਾ ਦੱਸੋ, ਕੀ ਖਾਣਾ? ਰੋਟੀਆਂ ਖਾ ਲਓ, ਹੈਂ, ਠੰਡੇ ਪੀ ਲਓ।
ਹੋਰ ਭੈਣੇ, ਠੀਕ ਹੈ?
ਇਹਨਾਂ ਨੂੰ ਚੈਨਲ ਬੋਲ ਮੇਲਾ।
ਸਦਾਂ ਵਾਲੀ ਮੰਡਲੀ ਦਾ
ਹੋਰ ਲੈ ਲਓ ਕੁਛ। ਸਾਰਾ ਦੇਖ ਆਇਆ।
ਸਨਮਾਨ ਕਰਦੇ ਨੇ। ਮਾਤਾ ਸ਼ੀਤਲਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਇਆਂ ਦੀ ਹਾਜ਼ਰੀ ਮਨਜ਼ੂਰ ਕਰੇ ਦਾਤਾ।
ਲੈ ਕੁਛ ਲੈਂਦੀਆਂ ਨਹੀਂ ਹੈਗੀਆਂ।
ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਜੋ ਸੁੱਖ ਨਾਲ ਲੈ ਕੇ ਆਏ ਨੇ।
ਵੀਰ ਨਾਲ ਇੱਕ ਕੁੜੀ ਚਾਹੀਦੀ।
ਲੋ ਜੀ, ਆਪਾਂ ਮੇਲਾ ਦੇਖਣ ਆਇਆਂਗੇ ਮਾਮੇ ਕੇ, ਆਪਣੇ ਪੇਕਾ ਪਿੰਡ। ਤੇ ਮਾਮੇ ਕੇ ਮੇਲੇ ਦੇ ਵਿੱਚ ਹੀ ਘਰ ਆ, ਬਾਰ ਚ ਮੇਲੇ ਚ ਬਾਰ ਹੈਗਾ, ਜਿੱਥੇ ਤੀਆਂ ਲੱਗਦੀਆਂ ਹੁੰਦੀਆਂ, ਉੱਥੇ ਮੇਲਾ ਲੱਗਦਾ ਆਪਣੇ।
ਤੀਆਂ ਨੂੰ ਵੀ ਸ਼ੈੱਡ ਪਾਤਾ।
ਹਾਂ, ਤੀਆਂ ਲਾਉਣ ਨੂੰ ਵੀ ਸ਼ੈੱਡ ਪਾਤਾ ਹਨਾ ਕਮੇਟੀ ਨੇ, ਧੰਨਵਾਦ ਪੰਚਾਇਤ ਨੇ, ਜੋ ਵੀ ਹਨਾ ਕਮੇਟੀ ਬਣੀ ਹੋਈ ਹੈਗੀ। ਤੇ ਇੱਥੇ ਅਸੀਂ ਮਾਮੀ ਕੋਲੇ ਆ ਗਏ, ਜਦੋਂ ਮੇਲਾ ਦੇਖਣ ਆਏ ਫਿਰ ਮਾਮੀ ਕੋਲੇ ਵੀ ਆਉਣ ਦਾ ਫਰਜ਼ ਬਣਦਾ ਆਪਣਾ ਹਨਾ। ਤੇ ਜਦੋਂ ਮੋਹ ਪਿਆਰ ਕਰਦੇ ਨੇ, ਆਪਾਂ ਇੱਥੇ ਜਸਨ ਦੇ ਵਿਆਹ ਵੀ ਆਏ ਸੀ ਪਰਿਵਾਰ 'ਚ, ਤੇ ਇਹਨਾਂ ਨੇ ਪਰਿਵਾਰ 'ਚ ਚੈਨਲ ਬਣਾਇਆ ਮਾਮੀ ਨੇ, ਤੇ ਜੋਰਾਵਰ ਚਹਿਲ ਤੇ ਜੋਰਾ ਚਹਿਲ, ਜੇ ਵੀਡੀਓ ਹਨਾ ਦੇਖਣਾ ਚਾਹੁੰਦੇ ਹੋਵੋਗੇ, ਜ਼ਰੂਰ ਦੇਖਿਓ ਜੋਰਾ ਚਹਿਲ ਨੂੰ, ਤੇ ਵੀਡੀਓ ਲਾਈਕ ਵੀ ਕਰਿਆ ਕਰੋ।
ਜੋਰਾ ਚਹਿਲ। ਦੇਖਿਆ ਕਰੋ ਭਾਈ ਵੱਧ ਤੋਂ ਵੱਧ।
ਤੇ ਆਪਣਾ ਸਾਰਾ ਪਰਿਵਾਰ ਹੈ ਜੀ, ਤੇ ਆਪਾਂ ਬਸ ਮਿਲ ਕੇ ਹੁਣ ਜਾਂਦੇ ਹਾਂ, ਆਪਣੇ ਪਿੰਡ ਵੀ ਜਾਣਾ। ਤੇ ਤੁਹਾਨੂੰ ਪਤਾ ਹੀ ਹੈ ਹਨਾ, ਸਾਰੇ ਬਿਜੀ ਬਿਜੀ ਰਹਿਣੇ ਆਂਗੇ ਸਾਰਾ ਦਿਨ, ਤੁਹਾਨੂੰ ਪਤਾ ਹੀ ਹੈ ਘਰ ਦੇ ਕੰਮ ਧੰਦਿਆਂ ਦੇ ਵਿੱਚ। ਤੇ ਤੁਸੀਂ ਅਜੇ ਅਈਆਂ ਜੇ ਸਾਡੇ ਵਲੌਗ ਤੁਸੀਂ ਦੇਖਣਾ ਪਸੰਦ ਕਰਦੇ ਹੋ, ਜੇ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ। ਲਓ ਜੀ, ਆਪਣਾ ਸਾਰੇ ਪਰਿਵਾਰ ਬੈਠਾ ਹੈਗਾ ਇੱਥੇ, ਮਾਮੀ ਨੂੰ ਜਾਣਦੇ ਹੋ ਤੁਸੀਂ।
ਇਹ ਜਸਨ ਦੀ ਭੂਆ ਬੈਠੀ ਹੈ ਜੀ। ਇਹ ਜਸਨ ਦੀ ਭੂਆ ਜੀ, ਇਹ ਭੂਆ ਦੀ ਗੁੜੀਆ।
ਇਹ ਮਾਮੀ ਦੀ ਭੈਣ ਹੈਗੀ ਛੋਟੀ, ਤੇ ਇਸ ਕਰਕੇ ਆਪਣਾ ਸਾਰਾ ਪਰਿਵਾਰ ਹੈਗਾ, ਜਾਣਿਆ ਪਛਾਣਿਆ ਤੁਸੀਂ ਜਾਣਦੇ ਹੋ, ਠੀਕ ਹੈ।
ਚਲੋ ਜੀ, ਭੂਆ ਜੀ ਬੋਲੋ।
ਹੈਲੋ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੁੱਤ, ਮੇਰੇ ਭਤੀਜੇ ਦੇ ਚੈਨਲ ਨੂੰ ਵੱਧ ਤੋਂ ਵੱਧ, ਕੀ ਕਹਿੰਦੇ ਹੁੰਦੇ ਨੇ, ਉਹ ਕਰੋ।
ਦੇਖਿਆ ਕਰੋ।
ਹਾਂ, ਲਾਈਕ ਕਰੋ, ਲਾਈਕ ਦੇ ਕਰੋ, ਵਧੀਆ ਵਧੀਆ ਕਮੈਂਟ ਕਰੋ, ਵਧੀਆ ਵਧੀਆ ਵੀਡੀਓ ਦੇਖੋ ਮੇਰੇ ਭਤੀਜੇ ਦੀ, ਸੂਈ ਤਾਹਾਂ ਚੜਾਓ।
ਫਿਰ ਅਸੀਂ ਵੀ ਇੱਥੇ ਦੇ ਕੋਲ ਹੀ ਲਾਇਆ ਕਰਾਂਗੇ ਫੋਨ ਲੱਗੇ।
ਤੁਹਾਡੇ ਸਹਿਯੋਗ ਨਾਲ ਮੇਰੇ ਭਤੀਜੇ ਦਾ ਚੈਨਲ ਚੱਲਣਾ ਜੀ। ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਦੇਖੋ, ਸੋਹਣੇ ਸੋਹਣੇ ਕਮੈਂਟ ਕਰੋ।
ਆਏ ਵੀ।
ਦੇਖੋ ਹੁਣ ਅੱਗ ਘਟੀ ਨਾਲ ਇੰਨਾ ਫਰਕ ਆ।
ਹੋਰ ਆਪਾਂ ਜਰਕ ਜਰਕ ਪਾਈ ਗਏ, ਠੰਡੇ ਆਟੇ ਨਾਲ ਠੰਡਾ ਹੋ ਗਿਆ ਤੇਲ। ਲੋ ਜੀ, ਆਪਾਂ ਆ ਗਏ ਹਾਂ। ਤੇ ਤੇਜ਼ ਅੱਗ ਹੋ ਗਈ ਸੀ, ਹੁਣ ਅੱਗ ਘਟ ਗਈ। ਮੈਂ ਫਿਰ ਬੀਬੀ ਨਾਲ ਤਾਂ ਲੱਗ ਗਈ, ਮੈਂ ਕਿਹਾ ਹੁਣ ਅੱਗ ਨਾ ਘਟਾਈਂ, ਤੇਰਾ ਛੇਤੀ ਕੰਮ ਨਿਬੜ ਜੂ, ਕਿਉਂਕਿ ਫਿਰ ਵੀ ਇਹਨਾਂ ਦਾ ਵੀ ਕੰਮਾਂ ਦਾ ਟਾਈਮ ਹੋ ਜਾਂਦਾ ਹਨਾ। ਜਦੋਂ ਮੇਲਾ ਦੇਖ ਕੇ ਆਈਏ, ਫਿਰ ਆ ਕੇ ਕੰਮਾਂ ਦਾ ਟਾਈਮ ਹੋ ਜਾਂਦਾ ਹੈਗਾ। ਤੇ ਇੱਧਰ ਅਮਨ ਕਰ ਰਹੀ ਹੈ ਪਕੌੜਿਆਂ ਵਾਲਾ ਆਟਾ ਤਿਆਰ, ਤੇ ਮੈਂ ਕਿਹਾ ਚਲ ਮੈਂ ਕਢਾ ਲੈਂਦੀ ਹਾਂ, ਨਾਲ ਛੇਤੀ ਨਿਕਲ ਜਾਣਗੇ। ਤਿੰਨੇ ਜਣੀਆਂ ਲੱਗ ਲਗਾ ਕੇ ਇੱਕ ਦਿਨ ਦੇ ਵਿੱਚ ਨਿਬੇੜ ਦਾਂਗੇ। ਸਾਡੇ ਗੁਲਗੁਲੇ ਪਕਾਉਂਦੇ ਪਕਾਉਂਦੇ ਅਮਨ ਕਰ ਦੂਗੀ ਆਟਾ ਤਿਆਰ ਪਕੌੜਿਆਂ ਵਾਲਾ, ਤਿੰਨ ਜਣਿਆਂ ਨੂੰ ਤਾਂ ਕੁਛ ਨਹੀਂ ਲੱਗਦਾ।
ਇੱਕ ਪਾਣੀ ਲੈ ਕੇ ਕਰ ਦੇ।
ਲੈ ਆ ਕੇ ਮਿੱਠਾ।
ਹੈ ਭੈਣੇ?
ਘਟ ਗਿਆ ਪਾਣੀ?
ਹਾਂ, ਤੈਨੂੰ ਪਾਇਆ ਹੀ ਨਹੀਂ ਹਲੇ।
ਪਾਏ ਨਹੀਂ ਮੈਂ।
ਉਹ ਮਾੜਾ ਮੋਟਾ
ਆਲੂ ਗਿੱਲੇ ਹੁੰਦੇ ਨਾ, ਉਹਦੇ ਨਾਲ ਹੋ ਜਾਂਦਾ। ਪਾਲਕ ਵਾਲੇ ਪਕੌੜੇ ਬਣਾਉਣੇ।
ਲਿਓ ਦੇ।
ਆਲੂ ਫੇਰ ਤੜਕੇ ਚੀਰ ਕੇ ਧੋ
ਮੰਮਾ, ਮੈਂ ਲਾ ਕੇ ਦੇਵਾਂ, ਮਰਜ਼ੀ ਦੀ ਮਾਲਕ ਹੈ, ਜੇ ਤਾਂ ਜੀ ਕਰੂ ਤਾਂ ਬੋਲ ਪੂ, ਨਹੀਂ ਨਾ ਬੋਲ ਪੂ।
ਉਹਨੇ ਫਿਰ ਗੱਲ ਨਹੀਂ ਸੁਣੀ ਐ, ਗੱਲ ਤਾਂ ਇਹ ਬਾਹਲੀ ਸੁਣਦੀ ਹੈਗੀ।
ਹਾਂ, ਘਰ ਦੇ ਤੇਲ ਚ ਦੇਖ ਲੈ ਕੜੱਤਣ ਕਿੰਨੀ ਹੁੰਦੀ ਹੈ।
ਦੇਖ ਲੈ ਹੋਰ।
ਜਾਨੀ ਤੂੰ ਲਿਆ ਕੇ ਦੇ, ਇਹਨੂੰ ਹੱਥ ਨਹੀਂ ਜਾਂਦਾ।
ਸਵਾਦ ਨੇ ਹੈ ਭਰਾਵਾ, ਸਵਾਦ ਨੇ।
ਮਿੱਠੇ।
ਆ ਚੁੰਡੀਆਂ ਮੈਨੂੰ ਦੇ ਦੇ ਕਲਿੱਪ, ਮੈਂ ਜੂੜੇ ਤੇ ਲਾ ਲੂੰ। ਹੈ ਧੁੱਪ ਨਾਲ ਤੱਤੇ ਹੋ ਗਏ ਭਾਂਡੇ, ਟੋਕਰਾ ਧੁੱਪੇ ਪਿਆ।
ਨਹੀਂ ਹੋਇਆ ਕਰਨਗੇ ਸਟੀਲ ਦੇ ਭਾਂਡੇ।
ਹੈ ਪੁੱਤ, ਤੱਤੇ ਹੋ ਗਏ, ਹੱਥ ਮੱਚ ਗਿਆ ਤੀ। ਹੈ ਭਰਾਵਾ, ਤੂੰ ਆ ਜਾਂਦੀ, ਪ੍ਰਗਟ ਵੀਰ ਆਇਆ ਤੀ ਮੇਰੇ ਕੋਲੇ, ਪ੍ਰਗਟ ਵੀਰੇ ਨਾਲ ਆ ਜਾਂਦੀ ਨੇ, ਗਗੜੀ ਵੀਰ ਆਇਆ ਤੀਗਾ। ਤੂੰ ਕਾਹਤੋਂ ਨਹੀਂ ਆਈ ਮੇਰੇ ਕੋਲੇ? ਹੈ ਭਰਾਵਾ, ਤੂੰ ਕਾਹਤੋਂ ਨਹੀਂ ਆਈ ਮੇਰੇ ਕੋਲੇ? ਉਹੀ ਕਾਹਤੋਂ?
ਪੈਸਾ ਲੈ ਲੈਂਦੀ ਤਾਂ ਆ ਜਾਂਦੀ।
ਪੈਸੇ ਦਿੰਦੀ ਤੈਨੂੰ ਮੈਂ, ਤੂੰ ਫਿਰ ਪੈਸੇ ਲੈ ਲੈਂਦੀ ਮੈਥੋਂ। ਹੈ ਭੂਆ ਕੋਲੇ ਆਉਂਦੀ। ਹੈ ਭਰਾਵਾ?
ਲਓ ਭਾਈ, ਹੱਪੜੇ ਹੱਪੜੇ।
ਹੁਣ ਆ ਜੀ ਚੰਗਾ ਪ੍ਰਗਟ ਵੀਰੇ ਨਾਲ, ਕਿ ਭੂਆ ਕੋਲੇ ਮੈਂ ਜਾਊਂ ਚੰਗਾ।
ਕਿਹੜੀ ਤੂੰ ਜੱਜ ਲੱਗ ਗਈ ਹੈ, ਲਾਏਂਗੀ।
ਹਾਂ, ਝਾੜੂ ਪੋਚਾ ਤੁਹਾਡੇ ਵਾਲਾ ਤਾਂ ਉਹ ਵੀ ਪੁੱਤ ਤਰੱਕੀ ਵਾਲਾ ਕੰਮ ਹੀ ਹੈ, ਝਾੜੂ ਪੋਚਾ। ਹਾਂ।
ਉਧਰ ਮੈਂ ਕੱਲੀ ਨੇ ਪਕੌੜੇ ਲਾ ਲਏ ਸੀਗੇ।
ਕਿੱਦੇ ਪੁੱਤ?
ਬੀਬੀ ਦੱਸ ਦੇ।
ਕਿੱਦੇ?
ਪਰਸੋਂ ਚੌਥੇ।
ਅੱਛਾ।
ਛੁੱਟੀ ਵਾਲੇ ਦਿਨ ਹਾਂ ਕੁਛ ਕਰ ਲੈ ਲਿਆ ਕਰ ਕੁਛ।
ਤੇ
ਮੈਂ ਝੱਟ ਨੂੰ ਅੱਗ ਲਾ ਲਈ ਗੈਸ ਕੱਲੀ ਬੱਚਤ ਰੱਖੀ ਸੱਚੀ, ਜਵਾਕ ਆਵੇ ਕੰਮ ਦੇ ਧਿਆਨ ਚ ਲੱਗ ਜਾਂਦਾ।
ਪੁੱਤ, ਜਦੋਂ ਪਾਵੇਂ ਨਾ ਤੇਲ 'ਚ, ਮੂੰਹ ਪਰਾਂ ਕਰਕੇ ਪਾਇਆ ਕਰ।
ਪਾਣੀ ਪੂਣੀ ਦੇ ਹੱਥ ਤੋਂ, ਪਾਣੀ ਪੂਣੀ ਦੇ ਹੱਥ ਚੋਂ ਬਚਾ ਕੇ ਰੱਖੇ।
ਪਾਣੀ ਵਾਲਾ ਹੱਥ ਤੋਂ ਬਚਾ ਕੇ ਆ। ਹੁਣ ਇਹਨੂੰ ਜਦੋਂ ਇਹ ਕਰਦੀ ਹੁੰਦੀ, ਕੋਲੇ ਖੜ ਕੇ ਦੱਸਦਾ ਕਰ ਵੀ ਐ ਨਾ ਸਿੱਟਾ ਪਾਈ ਵਿੱਚ।
ਹਾਂ, ਉਹ ਹਟਦੀ ਨਹੀਂ। ਹਾਂ ਹਾਂ।
ਹਾਂ, ਮੇਰੇ ਲਾਲ ਵਾਲੇ ਰਾਤ ਰਾਤ ਵਰਗੇ ਤੇ ਲਾਲ ਲਾਲ, ਠੀਕ ਆ।
ਲਾਲ ਪਕੌੜੇ ਬਣਾਉਣੇ, ਜਲੇਬੀਆਂ ਵਾਲਾ ਰੰਗ ਪਾ ਲੇ ਜੀ, ਇਹ ਬੱਚੇ ਲਾਲ ਮੰਗਦੇ ਨਾ ਮੇਲਿਆਂ ਵਰਗੇ। ਉਹ ਤਾਂ ਤੇਲ ਨਾ ਮਠੀਰਿਆ ਹੋਇਆ ਹੁੰਦਾ, ਬਾਰ-ਬਾਰ ਤੇਲ ਪਾਈ ਜਾਂਦੇ ਨੇ, ਜ਼ਹਿਰੀਲਾ ਤੇਲ ਬਣ ਜਾਂਦਾ ਉਹ। ਘਰ ਦੀ ਘਾਣੀ ਵਾਲਾ ਕੌਣ ਪਾਉਂਦਾ ਤੇਲ ਹਨਾ, ਰਿਫਾਈਂਡ 'ਚ ਬਣਾਈ ਜਾਂਦੇ ਨੇ ਫਿਰ। ਰਿਫਾਈਂਡ ਤਾਂ ਉਹੀ ਸਿਹਤ ਲਈ ਮਾੜਾ ਹੈਗਾ। ਦੇਸੀ ਘਿਓ ਵਰਤੋ, ਦੇਸੀ ਘਿਓ ਨਹੀਂ ਵਰਤਣਾ, ਜਿਹੜਾ ਮੁੱਲ ਦਾ ਦਸੌਰੂ ਘਿਓ ਹੁੰਦਾ, ਘਿਓ ਕਹਿੰਦੇ ਨੇ, ਜਾਂ ਉਹ ਵਰਤੋ, ਰਿਫਾਈਂਡ ਤਾਂ ਉਹੀ ਮਾੜਾ ਹੈਗਾ।
ਸਾਰੀ ਖਾ ਗਈ ਨਾ?
ਪਕੌੜਿਆਂ ਦੇ ਜਿੰਦੇ ਖੜਿਆ ਤੇ ਮੇਰੇ ਤਾਂ।
ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ, ਆਪਾਂ ਬਣਾ ਲਈ ਪਕੌੜੇ ਗੁਲਗੁਲੇ।